ਇੱਕ ਗਮ ਦੀ ਖਬਰ ਵੀ ਹੈ ਕਿ ਤੁਸੀਂ ਹੁਣੇ ਟ੍ਰੇਲਰ ਦੇਖਿਆ ਸ਼ਾਇਰ ਫਿਲਮ ਦਾ। ਸਾਡੇ ਪੰਜਾਬੀ ਆਧੁਨਿਕ ਕਾਵਿ ਦੇ ਸਿਰਮੌਰ ਮੋਸਟ ਸੀਨੀਅਰ ਸ਼ਾਇਰ ਕਵੀ surjit patar ਸਾਹਿਬ ਇਸ ਜਹਾਨ ਤੋਂ ਵਿਦਾ ਹੋ ਗਏ ਨੇ। ਤੁਹਾਨੂੰ ਸਾਰਿਆਂ ਨੂੰ, ਤੁਸੀਂ ਵੀ ਦੁਆ ਕਰਿਓ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਉਹਨਾਂ ਨੇ ਸਾਡੇ ਸਾਹਿਤ ਨੂੰ ਜਿੰਨਾ ਕੁਛ ਦਿੱਤਾ ਇੰਨੇ ਥੋੜ੍ਹੇ ਅਰਸੇ ਦੇ ਵਿੱਚ, ਜਦੋਂ ਕਾਲ ਗਿਣੇ ਜਾਂਦੇ ਨਾ, ਤੇ ਜਿਹੜੀ ਜਦੋਂ ਆਧੁਨਿਕ ਪੰਜਾਬੀ ਕਵਿਤਾ ਦੀ ਗੱਲ ਹੋਏਗੀ ਤਾਂ surjit patar ਸਾਹਿਬ ਦਾ ਨਾਮ ਸਭ ਤੋਂ ਉੱਪਰ ਲਿਆ ਜਾਏਗਾ। ਉਹਨਾਂ ਦੀ ਇੱਕ ਕਵਿਤਾ ਦੇ ਨਾਲ ਮੈਂ ਅੱਜ ਦੀ ਮਜਲਿਸ ਦਾ ਆਗਾਜ਼ ਕਰਦਾ, ਉਸ ਤੋਂ ਬਾਅਦ ਜਿਵ ਜਿਵ ਹੁਕਮ ਤੇ ਵੈ ਦੇਵਗਾ।
ਗੱਡੀ ਚੜ੍ਹਨ ਦੀ ਕਾਹਲ ਬੜੀ ਸੀ ਤੇ ਕੀ ਕੁਛ ਰਹਿ ਗਿਆ ਉਥੇ, ਪਲਾਂ ਛਿਣਾਂ ਵਿੱਚ ਛੱਡ ਆਏ ਆਂ ਉਹ ਜੁਗਾਂ ਯੁਗਾਂ ਦੀਆਂ ਥਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ।
ਇੱਕ ਗਮ ਦੀ ਖਬਰ ਵੀ ਹੈ ਕਿ ਤੁਸੀਂ ਹੁਣੇ ਟ੍ਰੇਲਰ ਦੇਖਿਆ ਸ਼ਾਇਰ ਫਿਲਮ ਦਾ। ਸਾਡੇ ਪੰਜਾਬੀ ਆਧੁਨਿਕ ਕਾਵਿ ਦੇ ਸਿਰਮੌਰ ਮੋਸਟ ਸੀਨੀਅਰ ਸ਼ਾਇਰ ਕਵੀ surjit patar ਸਾਹਿਬ ਇਸ ਜਹਾਨ ਤੋਂ ਵਿਦਾ ਹੋ ਗਏ ਨੇ। ਤੁਹਾਨੂੰ ਸਾਰਿਆਂ ਨੂੰ, ਤੁਸੀਂ ਵੀ ਦੁਆ ਕਰਿਓ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਉਹਨਾਂ ਨੇ ਸਾਡੇ ਸਾਹਿਤ ਨੂੰ ਜਿੰਨਾ ਕੁਛ ਦਿੱਤਾ ਇੰਨੇ ਥੋੜ੍ਹੇ ਅਰਸੇ ਦੇ ਵਿੱਚ, ਜਦੋਂ ਕਾਲ ਗਿਣੇ ਜਾਂਦੇ ਨਾ, ਤੇ ਜਿਹੜੀ ਜਦੋਂ ਆਧੁਨਿਕ ਪੰਜਾਬੀ ਕਵਿਤਾ ਦੀ ਗੱਲ ਹੋਏਗੀ ਤਾਂ surjit patar ਸਾਹਿਬ ਦਾ ਨਾਮ ਸਭ ਤੋਂ ਉੱਪਰ ਲਿਆ ਜਾਏਗਾ। ਉਹਨਾਂ ਦੀ ਇੱਕ ਕਵਿਤਾ ਦੇ ਨਾਲ ਮੈਂ ਅੱਜ ਦੀ ਮਜਲਿਸ ਦਾ ਆਗਾਜ਼ ਕਰਦਾ, ਉਸ ਤੋਂ ਬਾਅਦ ਜਿਵ ਜਿਵ ਹੁਕਮ ਤੇ ਵੈ ਦੇਵਗਾ।
ਗੱਡੀ ਚੜ੍ਹਨ ਦੀ ਕਾਹਲ ਬੜੀ ਸੀ ਤੇ ਕੀ ਕੁਛ ਰਹਿ ਗਿਆ ਉਥੇ, ਪਲਾਂ ਛਿਣਾਂ ਵਿੱਚ ਛੱਡ ਆਏ ਆਂ ਉਹ ਜੁਗਾਂ ਯੁਗਾਂ ਦੀਆਂ ਥਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ।